ਤਿੰਨ ਧੀਆਂ ਦੇ ਪਿਓ ਦੀ ਜ਼ਹਿਰੀਲੀ ਸ਼ਰਾਬ ਪੀਣ ਦੇ ਕਰਕੇ ਮੌਤ ਹੋ ਗਈ ਹੈ। ਮਾਮਲਾ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਸਾਹਮਣੇ ਆਇਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਅਰਜਨ ਮੰਗਾ ਤੋਂ ਸਾਹਮਣੇ ਆਇਆ, ਜਿੱਥੇ ਕਿ ਤਿੰਨ ਧੀਆਂ ਦੇ ਪਿਓ ਦੀ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਮੌਤ ਹੋ ਗਈ ਹੈ। ਜਾਣਕਾਰੀ ਇਸ ਬਾਬਤ ਸਾਹਮਣੇ ਆਈ ਹੈ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਪਿਤਾ ਜੋ ਸੀਗਾ ਉਹ ਰਾਤ ਦੇ ਸਮੇਂ ਸ਼ਰਾਬ ਪੀ ਕੇ ਸੋ ਗਿਆ ਸੀਗਾ ਤੇ ਤੜਕਸਾਰ ਜਦੋਂ ਉਹ ਨਹੀਂ ਉੱਠਿਆ, ਯਾਨੀ ਕਿ ਉਸ ਦੀ ਮੌਤ ਹੋ ਗਈ ਸੀ ਤੇ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਪਾਈ ਗਈ ਹੈ। ਦੱਸ ਦਈਏ ਕਿ ਹੁਣ ਪਿੰਡ ਵਾਲਿਆਂ ਨੇ ਇਸ ਦੇ ਖਿਲਾਫ ਕਾਫੀ ਰੋਸ ਪ੍ਰਦਰਸ਼ਨ ਕੀਤਾ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਹਲਕਾ ਮਜੀਠਾ ਦੇ ਵਿੱਚ ਇਹ ਜ਼ਹਿਰੀਲੀ ਸ਼ਰਾਬ ਦਾ ਸਿਲਸਿਲਾ ਨਹੀਂ ਰੁਕਣ ਦਾ ਨਾਮ ਲੈ ਰਿਹਾ ਹੈ। ਹਾਲਾਂਕਿ ਇਹ ਜ਼ਹਿਰੀਲੀ ਜਿਹੜੀ ਸ਼ਰਾਬ ਵੇਚਣ ਵਾਲੇ ਪੁਲਿਸ ਦੀ ਗ੍ਰਿਫਤ ਵਿੱਚ ਨੇ, ਪਰ ਪੁਲਿਸ ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਐਕਸ਼ਨ ਤਾਂ ਲੈ ਰਹੀ ਹੈ, ਪਰ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਅਜਿਹੇ ਲੋਕਾਂ ਦੇ ਉੱਤੇ ਕਾਰਵਾਈਆਂ ਹੋਣੀਆਂ ਜ਼ਰੂਰੀ ਨੇ, ਕਿਉਂਕਿ ਜੇ ਲੋਕ ਲਗਾਤਾਰ ਹੀ ਇਹ ਸ਼ਰਾਬ ਵੇਚਦੇ ਰਹੇ ਜਾਂ ਹੋਰਾਂ ਦੇ ਵੱਲੋਂ ਇਹ ਧੰਦਾ ਜਿਹੜਾ ਲਾਗੂ ਕੀਤਾ ਗਿਆ, ਚਾਲੂ ਕੀਤਾ ਗਿਆ, ਤਾਂ ਇਸ ਦੇ ਚੱਲਦੇ ਇਹ ਸਿਲਸਿਲਾ ਨਹੀਂ ਰੁਕੇਗਾ। ਤਾਂ ਇਸੇ ਤਰੀਕੇ ਦੇ ਨਾਲ ਹਲਕਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਵੇਚਣ ਵਾਲੇ ਜਿਹੜੇ ਨੇ ਦਿਨ ਪ੍ਰਤੀ ਦਿਨ ਨੇ ਤੇ ਇਹ ਸਿਲਸਿਲਾ ਨਹੀਂ ਰੁਕ ਰਿਹਾ ਤੇ ਇਸ ਕਰਕੇ ਇੱਕ ਹੋਰ ਪਰਿਵਾਰ ਦਾ ਘਰ ਦੇ ਵਿੱਚ ਜਿਵੇਂ ਸੱਥਰ ਵਿਛ ਕੇ ਚਿਰਾਗ ਬੁਝ ਗਿਆ, ਜਾਣੀ ਕਿ ਘਰ ਦੇ ਵਿੱਚ ਸਿਰਫ ਪਿਤਾ ਹੀ ਸੀ ਇਕੱਲਾ ਕਮਾਉਣ ਵਾਲਾ, ਤਿੰਨ ਧੀਆਂ ਸੀਗੀਆਂ ਉਸਦੀਆਂ ਤੇ ਪਰ ਹੁਣ ਘਰ ਵਿੱਚ ਕੌਣ ਕਮਾਵੇਗਾ, ਕਿਵੇਂ ਘਰ ਦਾ ਗੁਜ਼ਾਰਾ ਚੱਲੇਗਾ, ਇਹ ਬਹੁਤ ਵੱਡਾ ਸਵਾਲ ਖੜਾ ਹੋ ਗਿਆ ਹੈ। ਤੇ ਦੱਸ ਦਈਏ ਕਿ ਅੰਮ੍ਰਿਤਸਰ ਦੇ ਹਲਕਾ ਮਜੀਠਾ ਦੇ ਪਿੰਡ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਪੁਲਿਸ ਦੀ ਗ੍ਰਿਫਤ ਦੇ ਵਿੱਚ ਇਹ ਨਸ਼ੀਲੀ ਸ਼ਰਾਬ ਵੇਚਣ ਵਾਲੇ ਪਹੁੰਚ ਗਏ ਨੇ। ਪੁਲਿਸ ਦੇ ਵੱਲੋਂ ਪੂਰਨ ਤੌਰ ਤੇ ਇਹਨਾਂ ਦੇ ਉੱਤੇ ਹੁਣ ਕਾਰਵਾਈ ਕੀਤੀ ਜਾਵੇਗੀ, ਐਕਸ਼ਨ ਲਿੱਤਾ ਜਾਵੇਗਾ। ਪਰ ਦੱਸ ਦਈਏ ਕਿ ਲਗਾਤਾਰ ਹੀ ਪੁਲਿਸ ਦੇ ਵੱਲੋਂ ਵੱਡੇ ਤੋਂ ਵੱਡੀਆਂ ਐਕਸ਼ਨਸ, ਵੱਡੇ ਤੋਂ ਵੱਡੇ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਹੀ ਪੁਲਿਸ ਜਿਹੜਾ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਅਹਿਮ ਖਬਰ ਹੈ ਇਸ ਵਕਤ ਦੀ। ਦੱਸ ਦਈਏ ਕਿ ਪੰਜਾਬ ਦੇ ਵਿੱਚ ਨਸ਼ਾ ਤਸਕਰ, ਜ਼ਹਿਰੀਲੀ ਸ਼ਰਾਬ ਵੇਚਣ ਵਾਲੇ, ਭ੍ਰਿਸ਼ਟਾਚਾਰ ਵਾਲੇ ਔਰ ਕੋਈ ਵੀ ਹੋਵੇ, ਚਾਹੇ ਉਹ ਵੱਡੇ ਮਹਿਕਮੇ ਨਾਲ ਜੁੜਿਆ ਹੋਵੇ, ਤਾਂ ਪੁਲਿਸ ਉਸ ਦੇ ਉੱਤੇ ਸਕੰਜਾ ਕੱਸਦੀ ਹੈ, ਯਾਨੀ ਕਿ ਅਜਿਹੇ ਲੋਕਾਂ ਦੀ ਹੁਣ ਬਿਲਕੁਲ ਵੀ ਖੈਰ ਨਹੀਂ ਹੈ। ਤਾਂ ਹੁਣ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਦੂਸਰੇ ਪਾਸੇ ਗੱਲ ਕਰ ਲਈਏ ਤਾਂ ਲਗਾਤਾਰ ਹੀ ਹੁਣ ਇਹ ਮਾਮਲੇ ਸੋਸ਼ਲ ਮੀਡੀਆ ਤੇ ਵੀ ਭਖਦੇ ਜਾ ਰਹੇ ਨੇ। ਤਾਂ ਹੁਣ ਪੁਲਿਸ ਦੇ ਵੱਲੋਂ ਹੁਣ ਇੱਕ ਹੋਰ ਸ਼ਰਾਬ ਵੇਚਣ ਵਾਲੇ ਜਿਹੜੇ ਇੱਕ ਗਿਰੋਹ ਦਾ ਪਰਦਾਫਾਸ਼ ਕਰਦੇ ਹੋਏ ਉਹਨਾਂ ਦੀ ਗ੍ਰਿਫਤਾਰੀ ਕੀਤੀ ਹੈ, ਜੋ ਕਿ ਹਲਕਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਵੇਚਦੇ ਸਨ। ਤਾਂ ਤੜਕਸਾਰ ਇੱਕ ਵਿਅਕਤੀ ਦੀ ਮੌਤ ਹੋਈ ਹੈ, ਜਿਸ ਦੀਆਂ ਤਿੰਨ ਧੀਆਂ ਸੀਗੀਆਂ, ਇਕੱਲਾ ਹੀ ਘਰ 'ਚ ਕਮਾਉਣ ਵਾਲਾ ਸੀ ਤੇ ਹੁਣ ਉਸ ਪਰਿਵਾਰ ਦਾ ਸਹਾਰਾ ਕੌਣ ਬਣੇਗਾ, ਇਹ ਵੱਡੇ ਸਵਾਲ ਨੇ। ਪਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਇਹਨਾਂ ਦੀ ਸਹਾਇਤਾ ਕਰੇ, ਇਹਨਾਂ ਦਾ ਸਹਾਰਾ ਬਣੇ, ਕਿਉਂਕਿ ਤਿੰਨ ਧੀਆਂ ਨੇ, ਉਹ ਕਿਵੇਂ ਹੁਣ ਘਰ ਦਾ ਗੁਜ਼ਾਰਾ ਕਰਨਗੀਆਂ, ਇਹ ਇੱਕ ਸੋਚ ਵਿਚਾਰ ਵਾਲਾ ਵਿਸ਼ਾ ਬਣ ਗਿਆ ਹੈ। ਤੇ ਸਰਕਾਰ ਤੋਂ ਅਪੀਲ ਕੀਤੀ ਹੈ ਪਿੰਡ ਵਾਸੀਆਂ ਨੇ ਕਿ ਇਹਨਾਂ ਪਰਿਵਾਰ ਦਾ ਸਹਾਰਾ ਸਰਕਾਰ ਬਣੇ। ਤਾਂ ਅਹਿਮ ਖਬਰ ਹੈ ਤੇ ਜੇਕਰ ਤੁਹਾਡੇ ਵੀ ਆਲੇ ਦੁਆਲੇ ਕੋਈ ਜ਼ਹਿਰੀਲੀ ਸ਼ਰਾਬ ਵੇਚਦਾ ਹੈ ਤਾਂ ਤੁਸੀਂ ਜ਼ਰਾ ਸਾਵਧਾਨ ਤੇ ਸੁਚੇਤ ਰਹੋ, ਤੁਹਾਨੂੰ ਜ਼ਰਾ ਇਸ ਤੇ ਐਕਸ਼ਨ ਲੈਣਾ ਜ਼ਰੂਰੀ ਬਣਦਾ ਹੈ। ਤਾਂ ਜੇਕਰ ਕੋਈ ਸ਼ਰਾਬ ਵੇਚਦਾ ਹੈ, ਤੁਸੀਂ ਤੁਰੰਤ ਥਾਣੇ ਦੇ ਵਿੱਚ ਰਿਪੋਰਟ ਕਰਵਾ ਸਕਦੇ ਹੋ ਤੇ ਉਸ ਦੇ ਉੱਤੇ ਐਕਸ਼ਨ ਲਿੱਤਾ ਜਾ ਸਕਦਾ ਹੈ। ਇਸ ਖਬਰ ਨੂੰ, ਇਸ ਵੀਡੀਓ ਨੂੰ ਵਧੇਰੇ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਜੇ ਆਲੇ ਦੁਆਲੇ ਕਿਤੇ ਹੋਰ ਵੀ ਜ਼ਹਿਰੀਲੀ ਸ਼ਰਾਬ ਵਿਕਦੀ ਹੈ ਤਾਂ ਉੱਥੇ ਵੀ ਐਕਸ਼ਨ ਲਿੱਤੇ ਜਾਣ।